ਕਮਰੇ ਦੇ ਵਿੱਚ ਇੱਕ ਮੰਜਾ ਹੈ, ਉਹ ਵੀ ਟੁੱਟਾ ਤੇ ਚੁੱਲ੍ਹਾ ਡਿੱਠਾ ਹੋਇਆ, ਪਤਾ ਨਹੀਂ ਫੁਲਕਾ ਇੱਕ ਪੱਕਦਾ ਹੋਣਾ ਕਿ ਨਹੀਂ। ਇਕੱਲੇ ਹੀ ਹੋ ਘਰ ਦੇ ਵਿੱਚ?
ਇਕੱਲੇ ਮੈਂ ਰਹਿੰਦੀ ਹਾਂ।
ਹੂੰ।
ਕੱਲੀਆਂ, ਜਿਹਨੂੰ ਮਰਜ਼ੀ ਪੁੱਛ ਲਓ, ਕੱਲੀ ਰਹਿੰਦੀ।
ਤਾਂ ਬੇਟੇ ਦੀ ਡੈਥ ਵੀ ਹੋ ਗਈ ਸੀਗੀ ਇੱਕ?
ਆਹੋ। ਇੰਨਾ ਇੰਨਾ ਪਾਣੀ ਹੈ ਇੱਥੇ, ਡਰਦੇ ਕੋਈ ਲੰਘਿਆ ਹੀ ਨਹੀਂ ਉੱਥੇ। ਐਵੇਂ ਕਾਹਨੂੰ ਆਖਾਂ, ਉਹਲੇ ਮੈਨੂੰ ਕੱਢ ਕੇ ਲੈ ਕੇ, ਜਿੱਲੇ ਪਾਣੀ ਚੜਿਆ ਨਾ, ਉਹਲੇ ਮੈਨੂੰ ਕੱਢ ਕੇ ਲੈ ਗਿਆ। ਗਾਇਬ ਹੋ ਗਏ, ਸਭ ਖਤਮ ਹੋ ਗਿਆ ਮੇਰਾ, ਕੋਈ ਚੀਜ਼ ਨਹੀਂ ਰਹੀ, ਲੀੜਾ ਕੱਪੜਾ ਕੋਈ ਨਹੀਂ ਬਚਿਆ ਮੇਰਾ। ਹਾਂ।
ਕੋਈ ਕਹਿਣਾ?
ਹਾਂ, ਕੀ ਕਹਿਣਾ ਮੈਂ?
ਹਾਂ।
ਕੀ ਆਖਾਂਗੀ?
ਹਾਂ, ਜੇ ਕਿਸੇ ਨੇ ਮਦਦ ਕਰਨੀ ਹੋਵੇ ਤਾਂ ਕਰ ਦੇਣ।
ਆਹੋ, ਚਲੋ ਉਹ ਤੇ ਕਿਸੇ ਦੀ ਮਰਜ਼ੀ ਹੈ ਨਾ ਫਿਰ।
ਤਾਂ ਲਗਾਤਾਰ ਤੁਹਾਨੂੰ ਹੜ੍ਹ ਪ੍ਰਭਾਵਿਤ ਇਲਾਕਿਆਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਕਿੰਨੇ ਮਾੜੇ ਹਾਲਾਤ ਜਿਹੜੇ ਨੇ ਉਹ ਪੰਜਾਬ ਦੇ ਲੋਕਾਂ ਦੇ ਬਣੇ ਹੋਏ ਨੇ, ਖਾਸ ਤੌਰ ਤੇ ਕਿਸਾਨ ਵੀਰ ਤੇ ਜਿਹੜਾ ਗਰੀਬ ਤਬਕਾ ਸੀਗਾ। ਇਹ ਇਸ ਘਰ ਦੇ ਵਿੱਚ ਪਹੁੰਚੇ ਹਾਂ। ਇਹ ਘਰ ਤਾਂ ਤੁਸੀਂ ਦੇਖ ਹੀ ਸਕਦੇ ਹੋ, ਆਲਮੋਸਟ ਇਹ ਖੰਡਰ ਹੀ ਹੈ, ਇੱਕ ਕਮਰਾ ਹੈ ਔਰ ਇਹ ਬਜ਼ੁਰਗ ਮਾਤਾ ਇਸ ਘਰ ਦੇ ਵਿੱਚ ਰਹਿੰਦੀ ਹੈ ਔਰ ਐਨ ਬਿਲਕੁਲ ਧੁੱਸੀ ਬੰਨ ਜਿਹੜਾ ਨਾ ਉਹ ਲੱਗ ਗਿਆ ਹੈ। ਜਦੋਂ ਧੁੱਸੀ ਬੰਨ ਟੁੱਟਿਆ ਤਾਂ ਇਹ ਪੂਰੇ ਪਿੰਡ ਦੇ ਵਿੱਚ ਪਾਣੀ ਭਰ ਗਿਆ, ਨੱਕੋ ਨੱਕ ਪਾਣੀ ਸੀ, ਬੰਦੇ ਡੁੱਬਦੇ ਆ ਜਿੱਦਾਂ ਪਿੰਡ ਦੇ ਲੋਕ ਕਹਿ ਰਹੇ ਆ। ਔਰ ਇਹ ਬਜ਼ੁਰਗ ਮਾਤਾ ਜਿਹੜੀ ਹੈ ਇਕੱਲੀ ਹੈ ਪਰਿਵਾਰ ਦੇ ਵਿੱਚ ਔਰ ਇਹ ਦੱਸ ਰਹੀ ਹੈ ਕਿ ਇਹਦੇ ਬੇਟੇ ਦੀ ਮੌਤ ਹੋ ਜਾਂਦੀ ਹੈ, ਇਹਦੇ ਬੇਟੇ ਦੀ ਡੈਥ ਹੋ ਜਾਂਦੀ ਹੈ ਔਰ ਇਹਦਾ ਸਹਾਰਾ ਹੋਰ ਕੋਈ ਨਹੀਂ ਹੈ, ਇਕੱਲੀ ਬਜ਼ੁਰਗ ਮਾਤਾ ਹੈ। ਇਹ ਇੱਕ ਕਮਰਾ ਹੈ ਬਾਈ, ਕਮਰੇ ਦੇ ਵਿੱਚ ਇੱਕ ਮੰਜਾ ਹੈ, ਉਹ ਵੀ ਟੁੱਟਾ ਤੇ ਚੁੱਲ੍ਹਾ ਡਿੱਠਾ ਹੋਇਆ, ਪਤਾ ਨਹੀਂ ਫੁਲਕਾ ਇੱਕ ਪੱਕਦਾ ਹੋਣਾ ਕਿ ਨਹੀਂ, ਕਿ ਕੋਈ ਮਦਦ ਕਰਦਾ ਹੋਣਾ ਹੈ। ਤਾਂ ਇਹ ਅ, ਬੀਜੀ ਘਰ ਤੁਹਾਡਾ ਹੀ ਆ?
ਹਾਂਜੀ, ਘਰ ਮੇਰਾ ਹੀ ਹੈ।
ਇੱਕੋ ਹੀ ਕਮਰਾ?
ਆਹੋ, ਇਹ ਕਮਰੇ ਦੋਵੇਂ ਹੀ ਮੇਰੇ, ਫਿਰ ਇਹ ਟੁੱਟ ਗਏ ਨਾ।
ਅੱਛਾ।
ਹਾਂ।
ਇਹ ਇੱਕ ਬਚਿਆ ਹੁਣ।
ਹਾਂ।
ਤੇ ਇਕੱਲੇ ਹੀ ਹੋ ਘਰ ਦੇ ਵਿੱਚ?
ਕੱਲੇ ਮੈਂ ਰਹਿੰਦੀ ਹਾਂ।
ਹੂੰ।
ਕੱਲੀਆਂ, ਜਿਹਨੂੰ ਮਰਜ਼ੀ ਪੁੱਛ ਲਓ, ਕੱਲੀ ਰਹਿੰਦੀ।
ਤਾਂ ਬੇਟੇ ਦੀ ਡੈਥ ਵੀ ਹੋ ਗਈ ਸੀਗੀ ਇੱਕ?
ਆਹੋ।
ਹਾਂ।
ਕੀ ਕਰਨਾ ਮੈਂ?
ਤੇ ਇਹ ਸਾਰਾ ਹੜ੍ਹ ਦਾ ਹੀ ਪਾਣੀ ਆ? ਆ ਉਹਦੀ ਮਿੱਟੀ ਆ ਸਾਰੀ?
ਹੜ੍ਹ ਦਾ ਹੀ ਸਾਰਾ।
ਹੂੰ।
ਇੰਨਾ ਇੰਨਾ ਪਾਣੀ ਹੈ ਇੱਥੇ,
ਹੂੰ।
ਡਰਦੇ ਕੋਈ ਲੰਘਿਆ ਹੀ ਨਹੀਂ ਉੱਥੋਂ।
ਅੱਛਾ, ਜਦੋਂ ਪਾਣੀ ਆਇਆ ਉਦੋਂ ਇੱਥੇ ਘਰੇ ਇੱਥੇ ਬੈਠੇ ਸੀਗੇ?
ਉਹਲੇ ਮੈਨੂੰ ਲੈ ਗਏ ਕੱਢ ਕੇ ਉੱਧਰ ਦੇ।
ਅੱਛਾ, ਕੱਢ ਕੇ ਲੈ ਗਏ।
ਆਹ, ਐਵੇਂ ਕਾਹਨੂੰ ਆਖਾਂ, ਉਹਲੇ ਮੈਨੂੰ ਕੱਢ ਕੇ ਲੈ ਗਏ, ਜਿੱਲੇ ਪਾਣੀ ਚੜਿਆ ਨਾ, ਉਹਲੇ ਮੈਨੂੰ ਕੱਢ ਕੇ ਲੈ ਗਏ। ਹਾਂ।
ਅੱਛਾ, ਹੋਇਆ ਨਹੀਂ ਹੋਰ ਤਰ੍ਹਾਂ ਵੀ ਅਹ, ਇਹੀ ਤਾਂ ਇੱਕ ਬਚਿਆ ਕੋਲ, ਨਾ ਕੋਈ ਧੀ ਹੈ ਨਾ ਪੁੱਤ ਹੈ।
ਬਿਸਤਰੇ ਥੱਲੇ ਉਹ ਗਾਇਬ ਹੋ ਗਏ, ਸਭ ਖਤਮ ਹੋ ਗਿਆ ਮੇਰਾ, ਕੋਈ ਚੀਜ਼ ਨਹੀਂ ਰਹੀ, ਲੀੜਾ ਕੱਪੜਾ ਕੋਈ ਨਹੀਂ ਬਚਿਆ ਮੇਰਾ। ਹਾਂ, ਸਭ ਗਾਇਬ ਹੋ ਗਿਆ।
ਸਭ ਖਰਾਬ ਹੋ ਗਿਆ। ਤਾਂ ਹੁਣ ਰੋਟੀ ਪਾਣੀ ਦਾ ਕਿਵੇਂ ਕਿਵੇਂ ਗੁਜ਼ਾਰਾ ਕਰ ਰਹੇ ਹੋ?
ਰੋਟੀ ਪਾਣੀ ਦਾ ਤਰ੍ਹਾਂ ਹੀ ਸਰਕਾਰ ਵੱਲੋਂ ਮਿਲਦਾ ਰਾਸ਼ਨ, ਉਹ ਖਾ ਲਈ। ਕੋਹ ਤਰ੍ਹਾਂ ਪਿੰਡ ਦੇ ਮਤ ਕਹਤੇ ਨੇ ਗਏ, ਐਵੇਂ ਕਹਿੰਦੇ।
ਪਿੰਡ ਦੇ ਵੀ ਕਰਦੇ ਹੋ?
ਹਾਂ।
ਇਹੀ ਇੱਕੋ ਕਮਰਾ ਸੀਗਾ ਇਹ?
ਉਹ ਇਹ ਇਹੀ ਤੇ ਕੋ ਗਏ ਤੇ ਹੁਣ ਤੇ।
ਇਹ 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 ਅੱਛਾ, ਹੁਣ ਇਹ, ਹਾਂ, ਇਹ ਬਾਈ ਇਹ ਤਸਵੀਰਾਂ ਦਿਖਾ ਰਹੇ ਆ ਨਾਲ ਨਾਲ, ਤੁਸੀਂ ਦੇਖ ਹੀ ਸਕਦੇ ਹੋ ਕੈਮਰੇ 'ਚ ਵੀ। ਇੱਕ ਚੁੱਲ੍ਹਾ ਹੈ ਮਾਤਾ ਦਾ, ਇੱਕ ਮੰਜਾ ਸੀਗਾ। ਹਾਂ।
ਤੇ ਆਹ ਭਾਂਡੇ ਭੁੰਡੇ ਸਭ ਕੁ ਅੰਦਰੇ ਪਏ ਤੇ ਨੇ ਮੇਰੇ, ਸਭ ਕੁ- ਕੁਝ।
ਹੂੰ
ਤੇ ਉਹ ਜਿਹੜਾ ਕੱਪੜਾ ਮੈਂ ਟੱਕੇ ਦਾ ਤਾਂ ਉਹ ਵੀ ਸਾਰਾ ਟੁੱਟ-
ਅੱਛਾ, ਉਹ ਵੀ ਡਿੱਗ ਪਿਆ।
ਅਹ ਤੇ
ਬਚਿਆ ਕੋਈ ਲੀੜਾ ਕੱਪੜਾ ਕਿ ਨਹੀਂ ਬਸ?
ਕੋਈ ਨਹੀਂ ਬਚਿਆ, ਕੋਈ ਨਹੀਂ ਬਚਿਆ।
ਹੂੰ
ਮੈਨੂੰ ਇਹ ਗੱਲ ਦਾ ਕੀ ਪਤਾ ਕੀ ਬਣਨਾ ਮੇਰੇ ਨਾਲ।
ਹੂੰ
ਉਹਨੇ ਮੈਨੂੰ ਕੱਢ ਕੇ ਲੈ ਗਏ ਫੇਰ ਉਹ।
ਹੂੰ ਉਦਾਂ ਇੱਥੇ ਹੀ ਸੌਂਦੇ ਸੀਗੇ ਰਾਤ ਨੂੰ ਕਿਵੇਂ?
ਆਹੋ, ਇੱਥੇ ਤਾਂ ਇੱਥੇ ਮੇਰੇ ਦੋ ਮੰਜੇ ਆਇਆ ਗਿਆ ਰਿਸ਼ਤੇਦਾਰ ਮੇਰੇ ਕੋਲ ਆਉਂਦਾ ਸੀ।
ਹੂੰ ਅੱਛਾ।
ਆਹੋ।
ਤੇ ਉਹ ਕਿੱਦਾਂ ਬਣਾਇਆ ਸੀ ਸਮਾਨ ਇਹ ਮੰਜੇ ਵਗੈਰਾ ਇਹ ਹੋਰ?
ਧੀ ਨਾ ਧੀ ਵੀ ਮੈਂ ਕਰੰਤੀ ਇਹ ਜਵਾਈ ਹੈ ਇੱਕ।
ਅੱਛਾ।
ਹਾਂ, ਉਹ ਆਉਂਦੇ ਹੀ ਕਿਸੇ ਵੇਲੇ ਤੇ ਉਹ ਆਪਣੇ ਬਹਿਣ ਖੜੋਣ ਵਾਸਤੇ, ਰਾਤ ਨਹੀਂ ਰਹਿਣਾ ਉਹਨਾਂ ਨੇ।
ਹੂੰ ਅੱਛਾ।
ਹਾਂ, ਚੱਲ ਪੈਂਦੇ।
ਆ ਮਾੜੀ ਮੋਟੀ ਕੰਧ ਹੈਗੀ ਕਿ ਵੀ ਇਦਾਂ ਸੀਗੀ ਇਹ ਸਾਰੀ?
ਉਹ ਵੀ ਟੁੱਟ ਗਿਆ।
ਹਾਂ।
ਹਾਂ, ਸਭ ਕੁਛ ਟੁੱਟ ਗਿਆ।
ਤਾਂ ਇਹ ਨੇ ਬਾਈ ਇਹ ਹਾਲਾਤ ਤੁਹਾਨੂੰ ਦਿਖਾ ਦਿੰਨੇ। ਦੋ ਕੁ ਕਮਰੇ ਹੀ, ਇੱਕ ਦੀ ਉਹ ਪਹਿਲਾਂ ਛੱਤ ਡਿੱਗ ਚੁੱਕੀ ਆ ਤੇ ਇਹ ਵੀ ਡਿੱਗਣ ਦੇ ਕਿਨਾਰੇ ਐਨ ਬਿਲਕੁਲ, ਬਜ਼ੁਰਗ ਮਾਤਾ। ਅੱਛਾ, ਇਹ ਤੁਸੀਂ ਤਾਲਾ ਹੱਥ ਦੇ ਵਿੱਚ ਤਾਲਾ ਮਾਰ ਕੇ ਗਏ ਬਾਅਦ ਦੇ ਵਿੱਚ ਬਾਹਰ?
ਇਹ ਤਾਲਾ ਮਾਰ ਕੇ ਜਾਨੀ ਆ।
ਅੱਛਾ।
ਜਿੱਥੇ ਜਾਵਾਂ ਤਾਲਾ ਮਾਰ ਕੇ ਜਾਨੀ ਆ। ਇਹ ਹੁਣ ਖੋਲਿਆ। ਹਾਂ।
ਅੱਛਾ, ਤਾਲਾ ਮਾਰ ਕੇ ਜਾਂਦੇ ਹੋ ਇਸ ਨੂੰ?
ਮਾਰ ਕੇ ਜਾਨੀ ਜਿੱਥੇ ਜਾਨੀ।
ਹੂੰ
ਨਹੀਂ ਕਰਨੋ ਕਰੋ, ਜਿੰਨੂੰ ਮਰਜ਼ੀ ਪੁੱਛ ਲਓ। ਹਾਂ।
ਪਰ ਹੁਣ ਆ ਕੀ ਕਰੋਗੇ, ਤਾਂ ਮਿੱਟੀ ਬਹੁਤ ਜੰਮ ਗਈ, ਬੜੀ ਰੱਬਲ ਆ ਗਈ ਇੱਥੇ।
ਇਹ ਵੜਨ ਹੀ ਨਹੀਂ ਦਿੰਦਾ ਮੈਨੂੰ ਕੋਈ ਇੱਥੇ।
ਹੂੰ
ਤੂੰ ਮਰਨਾ ਉੱਤੇ ਜਾ ਕੇ, ਮੈਂ ਤੇ ਕਿੱਥੇ ਖੜੋਵਾਂ? ਬਹਿਣ ਨੂੰ ਜਗ੍ਹਾ ਨਹੀਂ, ਖੜੋਣ ਨੂੰ ਜਗ੍ਹਾ ਨਹੀਂ, ਕਿੱਥੇ ਬੈਠਾ।
ਹੁਣ ਇਹ ਤਾਲੇ ਮਾਰਨ ਜੋਗਾ ਤਾਂ ਰਿਹਾ ਹੀ ਨਹੀਂ, ਅੰਦਰ ਸਮਾਨ ਕੋਈ ਸਾਰਾ ਖਰਾਬ ਹੋ ਗਿਆ ਹੁਣ।
ਖਰਾਬ ਹੋ ਗਿਆ, ਕੀ ਕਰਾਂ ਹੁਣ? ਸੁੱਕੇਗਾ ਕਿਤੇ ਤੇ ਫੇਰ ਹੀ ਇਕੱਠਾ ਕਰਾਂਗੇ, ਕੀ ਕਰਾਂ ਹੁਣ? ਹਾਂ।
ਕੋਈ ਆਇਆ, ਕਿਸੇ ਨੇ ਕਿਹਾ ਕਿ ਕੋਈ ਨਹੀਂ ਕਰ ਦਾਂਗੇ ਮਦਦ?
ਅ, ਅੰਦਰ ਨਹੀਂ ਵੜਨ ਦਿੰਦੇ, ਅੰਦਰ ਗਲੇ ਹੋਏ ਤੇ ਨੇ ਬਾਲੇ ਸਾਰੇ ਠਾਂ ਹੋ ਗਏ ਤੇ ਨੇ।
ਅੱਛਾ।
ਹਾਂ, ਗਲੇ ਹੋ ਗਏ ਤੇ ਨੇ।
ਤਾਂ ਇਹ ਨੇ ਬਾਈ ਹਾਲਾਤ, ਇਹ ਤਸਵੀਰਾਂ ਦਿਖਾ ਰਹੇ ਆ। ਇੱਧਰ ਵੀ ਆਪਣੇ ਇੰਨੀ ਮਿੱਟੀ ਹੈ ਕਿ ਲਾ ਲਓ ਕਿ ਥੱਲੇ ਪੈਰ ਖੁੱਭ ਜਾਂਦਾ ਹੈ ਅਜੇ ਵੀ, ਤਾਂ ਹਿਸਾਬ ਲਾ ਲਓ ਕਿ ਕਿੰਨੀ ਰੱਬਲ ਜਿਹੜੀ ਹੈ ਇੱਧਰ ਚੜੀ ਹੋਏਗੀ। ਆ ਸਾਰਾ ਜਿਹੜਾ ਘਰ ਹੈ, ਆਹ ਛੱਤ ਜਿਹੜੀ ਉਹ ਟੁੱਟ ਚੁੱਕੀ ਆ, ਤੇ ਆ ਵੀ ਇੱਕ ਅੰਦਰ ਆਲਮੋਸਟ ਖਤਮ ਦੇ ਕਿਨਾਰੇ ਹੀ ਆ। ਮਿੱਟੀ ਬਹੁਤ ਜ਼ਿਆਦਾ ਥੱਲੇ ਜਿਹੜੀ ਉਹ ਜਮ੍ਹਾਂ ਹੋ ਚੁੱਕੀ ਹੈ। ਤੇ ਇਕੱਲੀ ਬਜ਼ੁਰਗ ਮਾਤਾ ਹੈ। ਮਾਤਾ, ਨਾਂ ਕੀ ਹੈ ਤੁਹਾਡਾ?
ਮੇਰਾ ਨਾਂ ਲਾਜੋ।
ਅੱਛਾ, ਠੀਕ ਹੈ। ਇਹ ਮਾਤਾ ਲਾਜੋ ਹੈ ਬਾਈ। ਅ, ਲੋੜ ਤਾਂ ਹਰੇਕ ਕਿਸੇ ਨੂੰ ਆ, ਪਰ ਫਿਰ ਵੀ ਜੇ ਕੋਈ ਇਸ ਮਾਂ ਦੀ, ਬਜ਼ੁਰਗ ਮਾਤਾ ਦੀ, ਕਿਉਂਕਿ ਜਿਹੜੇ ਹਾਲਾਤ ਨੇ, ਮਦਦ ਕਰਨੀ ਚਾਹੁੰਦਾ ਹੈ, ਤਾਂ ਉਹ ਜ਼ਰੂਰ ਇਹਨਾਂ ਤੱਕ ਪਹੁੰਚ ਜਿਹੜੀ ਉਹ ਕਰ ਸਕਦਾ ਹੈ, ਪਿੰਡ ਦੇ ਲੋਕਾਂ ਤੱਕ ਜਾਂ ਇਹਨਾਂ ਤੱਕ। ਬਹੁਤ ਮਾੜੇ ਹਾਲਾਤ ਹੈ ਕੁੱਲ ਮਿਲਾ ਕੇ। ਅਸੀਂ ਹਰੇਕ ਘਰ ਜਾ ਰਹੇ ਹਾਂ, ਹਰੇਕ ਪਿੰਡ ਦੀ ਵੀ ਗੱਲ ਕਰ ਰਹੇ ਹਾਂ, ਤਾਂ ਹੜ੍ਹ ਦੇ ਪਾਣੀ ਦੇ ਕਰਕੇ ਬਹੁਤ ਬੁਰੇ ਹਾਲਾਤ ਨੇ। ਇਹ ਅਸੀਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਮਾਂ ਫਰਿਆਦ ਵੀ ਕਰ ਰਹੀ ਹੈ ਕਿ ਮਾਂ ਕਹਿਣਾ ਕੁਝ, ਲੋਕ ਕੋਈ ਦੇਖ ਰਹੇ ਹੋਣਗੇ, ਕੋਈ ਕਹਿਣਾ?
ਮੈਂ ਕੀ ਕਹਿਣਾ, ਮੈਂ ਕੀ ਆਖਾਂਗੀ?
ਹਾਂ। ਹਾਂ, ਜੇ ਕਿਸੇ ਨੇ ਮਦਦ ਕਰਨੀ ਹੋਵੇ ਤਾਂ ਕਰ ਦੇਣ।
ਆਹੋ, ਚਲੋ ਉਹ ਤੇ ਕਿਸੇ ਦੀ ਮਰਜ਼ੀ ਹੈ ਨਾ ਫਿਰ।
ਹੂੰ।
ਹਾਂ, ਉਹ ਕਿਸੇ ਦੀ ਮਰਜ਼ੀ ਹੈ, ਕਿਸੇ ਨੂੰ ਕੀ ਕਹਿਣਾ।
ਹੂੰ। ਤਾਂ ਬਿਲਕੁਲ ਬ- ਮਾਤਾ ਕਹਿੰਦੀ ਕਿ ਮਰਜ਼ੀ ਹੈ, ਕਿਸੇ ਨੂੰ ਕੀ ਕਹਿਣਾ। ਤਾਂ ਕੋਈ ਗੱਲ ਨਹੀਂ, ਮਾਤਾ ਫੜੂਗਾ ਬਾਂਹ, ਜੇ ਉਹਨੇ ਦੁੱਖ ਦਿੱਤਾ ਹੈ, ਤਾਂ ਕੋਈ ਗੱਲ ਨਹੀਂ, ਉਹ ਭੇਜਦਾ ਹੈ ਹਮੇਸ਼ਾ ਬੰਦਿਆਂ ਨੂੰ ਨਾਲ, ਕੋਈ ਨਾ ਕੋਈ ਹੀਲਾ ਵਸੀਲਾ ਹੋ ਜਾਂਦਾ ਹੈ। ਤਾਂ ਜਰੂਰ ਬਾਈ ਤੁਸੀਂ ਬ- ਇਸ ਵੀਡੀਓ ਨੂੰ ਦੇਖ ਕੇ ਅੱਗੇ ਸ਼ੇਅਰ ਕਰ ਸਕਦੇ ਹੋ ਔਰ ਪਤਾ ਵੀ ਕਰ ਸਕਦੇ ਹੋ ਜੇ ਕੋਈ ਮਦਦ ਕਰਨੀ ਚਾਹੁੰਦਾ ਹੈ। ਕੈਮਰਾਮੈਨ ਵਰਿੰਦਰ ਦੇ ਨਾਲ ਜਸਪਾਲ ਸਿੰਘ ਸੰਧੂ, ਦੀਨਾਨਗਰ, ਗੁਰਦਾਸਪੁਰ। ਇਹ ਇੱਕ ਕਮਰਾ ਹੈ ਬਾਈ, ਕਮਰੇ ਦੇ ਵਿੱਚ ਇੱਕ ਮੰਜਾ ਹੈ, ਉਹ ਵੀ ਟੁੱਟਾ, ਤੇ ਚੁੱਲ੍ਹਾ ਡਿੱਠਾ ਹੋਇਆ, ਪਤਾ ਨਹੀਂ ਫੁਲਕਾ ਇੱਕ ਪੱਕਦਾ ਹੋਣਾ ਕਿ ਨਹੀਂ। ਇਕੱਲੇ ਹੀ ਹੋ ਘਰ ਦੇ ਵਿੱਚ?
ਇਕੱਲੇ ਮੈਂ ਰਹਿੰਦੀ ਹਾਂ।
ਹੂੰ।
ਕੱਲੀਆਂ, ਜਿਹਨੂੰ ਮਰਜ਼ੀ ਪੁੱਛ ਲਓ, ਕੱਲੀ ਰਹਿੰਦੀ।
ਤਾਂ ਬੇਟੇ ਦੀ ਡੈਥ ਵੀ ਹੋ ਗਈ ਸੀਗੀ ਇੱਕ?
ਆਹੋ। ਇੰਨਾ ਇੰਨਾ ਪਾਣੀ ਹੈ ਇੱਥੇ, ਡਰਦੇ ਕੋਈ ਲੰਘਿਆ ਹੀ ਨਹੀਂ ਉੱਥੇ। ਐਵੇਂ ਕਾਹਨੂੰ ਆਖਾਂ, ਉਹਲੇ ਮੈਨੂੰ ਕੱਢ ਕੇ ਲੈ ਕੇ, ਜਿੱਲੇ ਪਾਣੀ ਚੜਿਆ ਨਾ, ਉਹਲੇ ਮੈਨੂੰ ਕੱਢ ਕੇ ਲੈ ਗਿਆ। ਗਾਇਬ ਹੋ ਗਏ ਸਭ, ਖਤਮ ਹੋ ਗਿਆ ਮੇਰਾ, ਕੋਈ ਚੀਜ਼ ਨਹੀਂ ਰਹੀ, ਲੀੜਾ ਕੱਪੜਾ ਕੋਈ ਨਹੀਂ ਬਚਿਆ ਮੇਰਾ। ਹਾਂ।
ਕੋਈ ਕਹਿਣਾ?
ਮੈਂ ਕੀ ਕਹਿਣਾ, ਮੈਂ ਕੀ ਆਖਾਂਗੀ?
ਹਾਂ। ਹਾਂ, ਜੇ ਕਿਸੇ ਨੇ ਮਦਦ ਕਰਨੀ ਹੋਵੇ ਤਾਂ ਕਰ ਦੇਣ।
ਆਹੋ, ਚਲੋ ਉਹ ਤੇ ਕਿਸੇ ਦੀ ਮਰਜ਼ੀ ਹੈ ਨਾ ਫਿਰ।
ਤਾਂ ਲਗਾਤਾਰ ਤੁਹਾਨੂੰ ਹੜ੍ਹ ਪ੍ਰਭਾਵਿਤ ਇਲਾਕਿਆਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਕਿੰਨੇ ਮਾੜੇ ਹਾਲਾਤ ਜਿਹੜੇ ਨੇ ਉਹ ਪੰਜਾਬ ਦੇ ਲੋਕਾਂ ਦੇ ਬਣੇ ਹੋਏ ਨੇ, ਖਾਸ ਤੌਰ ਤੇ ਕਿਸਾਨ ਵੀਰ ਤੇ ਜਿਹੜਾ ਗਰੀਬ ਤਬਕਾ ਸੀਗਾ। ਇਹ ਇਸ ਘਰ ਦੇ ਵਿੱਚ ਪਹੁੰਚੇ ਹਾਂ। ਇਹ ਘਰ ਤਾਂ ਤੁਸੀਂ ਦੇਖ ਹੀ ਸਕਦੇ ਹੋ, ਆਲਮੋਸਟ ਇਹ ਖੰਡਰ ਹੀ ਹੈ, ਇੱਕ ਕਮਰਾ ਹੈ ਔਰ ਇਹ ਬਜ਼ੁਰਗ ਮਾਤਾ ਇਸ ਘਰ ਦੇ ਵਿੱਚ ਰਹਿੰਦੀ ਹੈ ਔਰ ਐਨ ਬਿਲਕੁਲ ਧੁੱਸੀ ਬੰਨ ਜਿਹੜਾ ਨਾ ਉਹ ਲੱਗ ਗਿਆ ਹੈ। ਜਦੋਂ ਧੁੱਸੀ ਬੰਨ ਟੁੱਟਿਆ ਤਾਂ ਇਹ ਪੂਰੇ ਪਿੰਡ ਦੇ ਵਿੱਚ ਪਾਣੀ ਭਰ ਗਿਆ, ਨੱਕੋ ਨੱਕ ਪਾਣੀ ਸੀ, ਬੰਦੇ ਡੁੱਬਦੇ ਆ ਜਿੱਦਾਂ ਪਿੰਡ ਦੇ ਲੋਕ ਕਹਿ ਰਹੇ ਆ। ਔਰ ਇਹ ਬਜ਼ੁਰਗ ਮਾਤਾ ਜਿਹੜੀ ਹੈ ਇਕੱਲੀ ਹੈ ਪਰਿਵਾਰ ਦੇ ਵਿੱਚ ਔਰ ਇਹ ਦੱਸ ਰਹੀ ਹੈ ਕਿ ਇਹਦੇ ਬੇਟੇ ਦੀ ਮੌਤ ਹੋ ਜਾਂਦੀ ਹੈ, ਇਹਦੇ ਬੇਟੇ ਦੀ ਡੈਥ ਹੋ ਜਾਂਦੀ ਹੈ ਔਰ ਇਹਦਾ ਸਹਾਰਾ ਹੋਰ ਕੋਈ ਨਹੀਂ ਹੈ, ਇਕੱਲੀ ਬਜ਼ੁਰਗ ਮਾਤਾ ਹੈ। ਇਹ ਇੱਕ ਕਮਰਾ ਹੈ ਬਾਈ, ਕਮਰੇ ਦੇ ਵਿੱਚ ਇੱਕ ਮੰਜਾ ਹੈ, ਉਹ ਵੀ ਟੁੱਟਾ ਤੇ ਚੁੱਲ੍ਹਾ ਡਿੱਠਾ ਹੋਇਆ, ਪਤਾ ਨਹੀਂ ਫੁਲਕਾ ਇੱਕ ਪੱਕਦਾ ਹੋਣਾ ਕਿ ਨਹੀਂ, ਕਿ ਕੋਈ ਮਦਦ ਕਰਦਾ ਹੋਣਾ। ਤਾਂ ਇਹ ਬੀਜੀ ਘਰ ਤੁਹਾਡਾ ਹੀ ਆ?
ਹਾਂਜੀ, ਘਰ ਮੇਰਾ ਹੀ ਹੈ।
ਹੂੰ। ਇੱਕੋ ਹੀ ਕਮਰਾ?
ਆਹੋ, ਇਹ ਕਮਰੇ ਦੋਵੇਂ ਹੀ ਮੇਰੇ, ਫਿਰ ਇਹ ਟੁੱਟ ਗਏ ਨਾ।
ਹੂੰ। ਅੱਛਾ, ਇਹ ਇੱਕ ਬਚਿਆ ਹੁਣ।
ਹਾਂ। ਹਾਂ।
ਤੇ ਇਕੱਲੇ ਹੀ ਹੋ ਘਰ ਦੇ ਵਿੱਚ?
ਕੱਲੇ ਮੈਂ ਰਹਿੰਦੀ ਹਾਂ।
ਹੂੰ।
ਕੱਲੀਆਂ, ਜਿਹਨੂੰ ਮਰਜ਼ੀ ਪੁੱਛ ਲਓ, ਕੱਲੀ ਰਹਿੰਦੀ।
ਹੂੰ। ਅੱਛਾ, ਬੇਟੇ ਦੀ ਡੈਥ ਵੀ ਹੋ ਗਈ ਸੀਗੀ ਇੱਕ?
ਆਹੋ, ਕੀ ਕਰਨਾ ਮੈਂ।
ਹਾਂ। ਹੂੰ। ਤੇ ਇਹ ਸਾਰਾ ਹੜ੍ਹ ਦਾ ਹੀ ਪਾਣੀ ਆ? ਆ ਉਹਦੀ ਮਿੱਟੀ ਆ ਸਾਰੀ?
ਹੜ੍ਹ ਦਾ ਹੀ ਸਾਰਾ, ਇੰਨਾ ਇੰਨਾ ਪਾਣੀ ਹੈ ਇੱਥੇ,
ਹੂੰ। ਹੂੰ।
ਡਰਦੇ ਕੋਈ ਲੰਘਿਆ ਹੀ ਨਹੀਂ ਉੱਥੋਂ।
ਹੂੰ। ਅੱਛਾ, ਜਦੋਂ ਪਾਣੀ ਆਇਆ ਉਦੋਂ ਇੱਥੇ ਘਰੇ ਇੱਥੇ ਬੈਠੇ ਸੀਗੇ?
ਉਹਲੇ ਮੈਨੂੰ ਲੈ ਗਏ ਕੱਢ ਕੇ ਉੱਧਰ ਦੇ।
ਅੱਛਾ, ਕੱਢ ਕੇ ਲੈ ਗਏ।
ਆਹੋ, ਐਵੇਂ ਕਾਹਨੂੰ ਆਖਾਂ, ਉਹਲੇ ਮੈਨੂੰ ਕੱਢ ਕੇ ਲੈ ਗਏ, ਜਿੱਲੇ ਪਾਣੀ ਚੜਿਆ ਨਾ ਉਹਲੇ ਮੈਨੂੰ ਕੱਢ ਕੇ ਲੈ ਗਏ।
ਹਾਂ। ਹੂੰ।
ਹਾਂ।
ਹੂੰ। ਅੱਛਾ, ਹੋਇਆ ਨਹੀਂ ਹੋਰ ਤਰ੍ਹਾਂ ਵੀ ਅਹ, ਇਹੀ ਤਾਂ ਇੱਕ ਬਚਿਆ ਕੋਲ, ਨਾ ਕੋਈ ਧੀ ਹੈ ਨਾ ਪੁੱਤ ਹੈ।
ਬਿਸਤਰੇ ਥੱਲੇ ਉਹ ਗਾਇਬ ਹੋ ਗਏ, ਸਭ ਖਤਮ ਹੋ ਗਿਆ ਮੇਰਾ, ਕੋਈ ਚੀਜ਼ ਨਹੀਂ ਰਹੀ, ਲੀੜਾ ਕੱਪੜਾ ਕੋਈ ਨਹੀਂ ਬਚਿਆ ਮੇਰਾ।
ਹੂੰ। ਹੂੰ।
ਹਾਂ, ਕੁਛ ਸਭ ਗਾਇਬ ਹੋ ਗਿਆ।
ਸਭ ਖਰਾਬ ਹੋ ਗਿਆ। ਹੂੰ। ਤਾਂ ਹੁਣ ਰੋਟੀ ਪਾਣੀ ਦਾ ਕਿਵੇਂ ਕਿਵੇਂ ਗੁਜ਼ਾਰਾ ਕਰ ਰਹੇ ਹੋ?
ਰੋਟੀ ਪਾਣੀ ਦਾ ਤਰ੍ਹਾਂ ਹੀ ਸਰਕਾਰ ਵੱਲੋਂ ਮਿਲਦਾ ਰਾਸ਼ਨ, ਉਹ ਖਾ ਲਈ।
ਹੂੰ। ਹੂੰ।
ਕੋਹ ਤਰ੍ਹਾਂ ਪਿੰਡ ਦੇ ਮਦਦ ਕਰਦੇ ਨੇ ਗਏ, ਐਵੇਂ ਕਹਿੰਦੇ।
ਅੱਛਾ, ਪਿੰਡ ਦੇ ਵੀ ਕਰਦੇ ਹੋ?
ਹਾਂ।
ਅੱਛਾ, ਇਹੀ ਇੱਕੋ ਕਮਰਾ ਸੀਗਾ ਇਹ?
ਆਹੋ, ਇਹ ਇਹੀ ਤੇ ਕੋ ਹੀ ਗਏ ਤੇ ਹੁਣ ਤੇ।
ਹੂੰ, ਇਹ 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 ਅੱਛਾ, ਹੁਣ ਇਹ, ਹਾਂ, ਇਹ ਬਾਈ ਇਹ ਤਸਵੀਰਾਂ ਦਿਖਾ ਰਹੇ ਆ ਨਾਲ ਨਾਲ, ਤੁਸੀਂ ਦੇਖ ਹੀ ਸਕਦੇ ਹੋ ਕੈਮਰੇ 'ਚ ਵੀ। ਇੱਕ ਚੁੱਲ੍ਹਾ ਹੈ ਮਾਤਾ ਦਾ, ਇੱਕ ਮੰਜਾ ਸੀਗਾ। ਹਾਂ।
ਤੇ ਆਹ ਭਾਂਡੇ ਭੁੰਡੇ ਸਭ ਕੁਝ ਅੰਦਰੇ ਪਏ ਤੇ ਨੇ ਮੇਰੇ, ਸਭ ਕੁ- ਕੁਝ ਤੇ ਉਹ ਜਿਹੜਾ ਕੱਪੜਾ ਮੈਂ ਟੱਕੇ ਦਾ ਤਾਂ ਉਹ ਵੀ ਸਾਰਾ ਟੁੱਟ
ਹੂੰ। ਅੱਛਾ, ਉਹ ਵੀ ਡਿੱਗ ਪਿਆ।
ਹਾਂ, ਤੇ
ਬਚਿਆ ਕੋਈ ਲੀੜਾ ਕੱਪੜਾ ਕਿ ਨਹੀਂ ਬਸ?
ਕੋਈ ਨਹੀਂ ਬਚਿਆ, ਕੋਈ ਨਹੀਂ ਬਚਿਆ।
ਹੂੰ। ਹੂੰ।
ਮੈਨੂੰ ਇਹ ਗੱਲ ਦਾ ਕੀ ਪਤਾ ਕੀ ਬਣਨਾ ਫਿਰਨਾ।
ਹੂੰ।
ਉਹਨੇ ਮੈਨੂੰ ਕੱਢ ਕੇ ਲੈ ਗਏ ਫੇਰ ਉਹ।
ਹੂੰ।
ਉਦਾਂ ਇੱਥੇ ਹੀ ਸੌਂਦੇ ਸੀਗੇ ਰਾਤ ਨੂੰ ਕਿਵੇਂ?
ਆਹੋ, ਇੱਥੇ ਤਾਂ ਇੱਥੇ ਮੇਰੇ ਦੋ ਮੰਜੇ ਆਇਆ ਗਿਆ ਰਿਸ਼ਤੇਦਾਰ ਮੇਰੇ ਕੋਲ ਆਉਂਦਾ ਸੀ।
ਹੂੰ ਅੱਛਾ।
ਆਹੋ।
ਤੇ ਉਹ ਕਿੱਦਾਂ ਬਣਾਇਆ ਸੀ ਸਮਾਨ ਇਹ ਮੰਜੇ ਵਗੈਰਾ ਇਹ ਹੋਰ?
ਧੀ ਨਾ ਧੀ ਵੀ ਮੈਂ ਕਰੰਤੀ ਇਹ ਜਵਾਈ ਹੈ ਇੱਕ।
ਅੱਛਾ।
ਹਾਂ, ਉਹ ਆਉਂਦੇ ਹੀ ਕਿਸੇ ਵੇਲੇ ਤੇ ਉਹ ਆਪਣੇ ਬਹਿਣ ਖਲੋਣ ਵਾਸਤੇ, ਰਾਤ ਨਹੀਂ ਰਹਿਣਾ ਉਹਨਾਂ ਨੇ।
ਹੂੰ ਅੱਛਾ।
ਹਾਂ, ਚੱਲ ਜਾਂਦੇ।
ਆ ਮਾੜੀ ਮੋਟੀ ਕੰਧ ਹੈਗੀ ਕਿ ਵੀ ਇਦਾਂ ਸੀਗੀ ਇਹ ਸਾਰੀ?
ਇਹ ਵੀ ਟੁੱਟ ਗਿਆ।
ਹਾਂ।
ਹਾਂ, ਸਭ ਕੁਛ ਟੁੱਟ ਗਿਆ।
ਤਾਂ ਇਹ ਨੇ ਬਾਈ ਇਹ ਹਾਲਾਤ ਤੁਹਾਨੂੰ ਦਿਖਾ ਦਿੰਨੇ। ਦੋ ਕੁ ਕਮਰੇ ਹੀ, ਇੱਕ ਦੀ ਉਹ ਪਹਿਲਾਂ ਛੱਤ ਡਿੱਗ ਚੁੱਕੀ ਆ ਤੇ ਇਹ ਵੀ ਡਿੱਗਣ ਦੇ ਕਿਨਾਰੇ ਐਨ ਬਿਲਕੁਲ, ਬਜ਼ੁਰਗ ਮਾਤਾ। ਅੱਛਾ, ਇਹ ਤੁਸੀਂ ਤਾਲਾ ਹੱਥ ਦੇ ਵਿੱਚ ਤਾਲਾ ਮਾਰ ਕੇ ਗਏ ਬਾਅਦ ਦੇ ਵਿੱਚ ਬਾਹਰ?
ਮੈਂ ਤਾਲਾ ਮਾਰ ਕੇ ਜਾਨੀ ਆ।
ਅੱਛਾ।
ਜਿੱਥੇ ਜਾਵਾਂ ਤਾਲਾ ਮਾਰ ਕੇ ਜਾਨੀ ਆ। ਇਹ ਹੁਣ ਖੋਲਿਆ, ਹਾਂ।
ਅੱਛਾ, ਤਾਲਾ ਮਾਰ ਕੇ ਜਾਂਦੇ ਹੋ ਇਸ ਨੂੰ?
ਮਾਰ ਕੇ ਜਾਨੀ ਜਿੱਥੇ ਜਾਨੀ।
ਹੂੰ।
ਨਹੀਂ ਕੰਨੂ ਕਰੋ, ਜਿੰਨੂੰ ਮਰਜ਼ੀ ਪੁੱਛ ਲਓ। ਹਾਂ।
ਪਰ ਹੁਣ ਆ ਕੀ ਕਰੋਗੇ? ਤਾਂ ਮਿੱਟੀ ਬਹੁਤ ਜੰਮ ਗਈ, ਬੜੀ ਰੱਬਲ ਆ ਗਈ ਇੱਥੇ।
ਇਹ ਵੜਨ ਹੀ ਨਹੀਂ ਦਿੰਦਾ ਮੈਨੂੰ ਕੋਈ ਇੱਥੇ।
ਹੂੰ।
ਤੂੰ ਮਰਨਾ ਉੱਤੇ ਜਾ ਕੇ, ਨਹੀਂ ਤੇ ਕਿੱਥੇ ਖੜੋਵਾਂ? ਬਹਿਣ ਨੂੰ ਜਗ੍ਹਾ ਨਹੀਂ, ਖੜੋਣ ਨੂੰ ਜਗ੍ਹਾ ਨਹੀਂ, ਕਿੱਥੇ ਬੈਠਾ। ਹਾਂ।
ਤਾਂ ਹੁਣ ਇਹ ਤਾਲੇ ਮਾਰਨ ਜੋਗਾ ਤਾਂ ਰਿਹਾ ਹੀ ਨਹੀਂ ਅੰਦਰ ਸਮਾਨ ਕੋਈ, ਸਾਰਾ ਖਰਾਬ ਹੋ ਗਿਆ ਹੁਣ।
ਖਰਾਬ ਹੋ ਗਿਆ, ਕੀ ਕਰਾਂ ਹੁਣ? ਸੁੱਕੇਗਾ ਕਿਤੇ ਤੇ ਫੇਰ ਹੀ ਇਕੱਠਾ ਕਰਾਂਗੇ। ਕੀ ਕਰਾਂ ਹੁਣ? ਹਾਂ।
ਕੋਈ ਆਇਆ, ਕਿਸੇ ਨੇ ਕਿਹਾ ਕਿ ਕੋਈ ਨਹੀਂ ਕਰ ਦਾਂਗੇ ਮਦਦ?
ਅਹ ਅੰਦਰ ਨਹੀਂ ਵੜਨ ਦਿੰਦੇ, ਅੰਦਰ ਗਲੇ ਹੋਏ ਤੇ ਨੇ।
ਹੂੰ।
ਬਾਲੇ ਸਾਰੇ ਠਾਂ ਹੋ ਗਏ ਤੇ ਨੇ।
ਅੱਛਾ।
ਹਾਂ, ਗਲੇ ਹੋ ਗਏ ਤੇ ਨੇ।
ਹੂੰ। ਤਾਂ ਇਹ ਨੇ ਬਾਈ ਹਾਲਾਤ, ਇਹ ਤਸਵੀਰਾਂ ਦਿਖਾ ਰਹੇ ਆ। ਇੱਧਰ ਵੀ ਆਪਣੇ ਇੰਨੀ ਮਿੱਟੀ ਹੈ ਕਿ ਲਾ ਲਓ ਕਿ ਥੱਲੇ ਪੈਰ ਖੁੱਭ ਜਾਂਦਾ ਹੈ ਅਜੇ ਵੀ, ਤੇ ਹਿਸਾਬ ਲਾ ਲਓ ਕਿ ਕਿੰਨੀ ਰੱਬਲ ਜਿਹੜੀ ਹੈ ਇੱਧਰ ਚੜੀ ਹੋਏਗੀ। ਆ ਸਾਰਾ ਜਿਹੜਾ ਘਰ ਹੈ, ਆਹ ਛੱਤ ਜਿਹੜੀ ਉਹ ਟੁੱਟ ਚੁੱਕੀ ਆ ਤੇ ਆ ਵੀ ਇੱਕ ਅੰਦਰ ਆਲਮੋਸਟ ਖਤਮ ਦੇ ਕਿਨਾਰੇ ਹੀ ਆ। ਮਿੱਟੀ ਬਹੁਤ ਜ਼ਿਆਦਾ ਥੱਲੇ ਜਿਹੜੀ ਉਹ ਜਮ੍ਹਾਂ ਹੋ ਚੁੱਕੀ ਹੈ ਤੇ ਇਕੱਲੀ ਬਜ਼ੁਰਗ ਮਾਤਾ ਹੈ। ਮਾਤਾ, ਨਾਂ ਕੀ ਹੈ ਤੁਹਾਡਾ?
ਮੇਰਾ ਨਾਂ ਲਾਜੋ।
ਅੱਛਾ, ਠੀਕ ਹੈ। ਇਹ ਮਾਤਾ ਲਾਜੋ ਹੈ ਬਾਈ। ਅ, ਲੋੜ ਤਾਂ ਹਰੇਕ ਕਿਸੇ ਨੂੰ ਆ, ਪਰ ਫਿਰ ਵੀ ਜੇ ਕੋਈ ਇਸ ਮਾਂ ਦੀ, ਬਜ਼ੁਰਗ ਮਾਤਾ ਦੀ, ਕਿਉਂਕਿ ਜਿਹੜੇ ਹਾਲਾਤ ਨੇ, ਮਦਦ ਕਰਨੀ ਚਾਹੁੰਦਾ ਹੈ, ਤਾਂ ਉਹ ਜ਼ਰੂਰ ਇਹਨਾਂ ਤੱਕ ਪਹੁੰਚ ਜਿਹੜੀ ਉਹ ਕਰ ਸਕਦਾ ਹੈ, ਪਿੰਡ ਦੇ ਲੋਕਾਂ ਤੱਕ ਜਾਂ ਇਹਨਾਂ ਤੱਕ। ਬਹੁਤ ਮਾੜੇ ਹਾਲਾਤ ਹੈ ਕੁੱਲ ਮਿਲਾ ਕੇ। ਅਸੀਂ ਹਰੇਕ ਘਰ ਜਾ ਰਹੇ ਹਾਂ, ਹਰੇਕ ਪਿੰਡ ਦੀ ਵੀ ਗੱਲ ਕਰ ਰਹੇ ਹਾਂ, ਤਾਂ ਹੜ੍ਹ ਦੇ ਪਾਣੀ ਦੇ ਕਰਕੇ ਬਹੁਤ ਬੁਰੇ ਹਾਲਾਤ ਨੇ। ਇਹ ਅਸੀਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਮਾਂ ਫਰਿਆਦ ਵੀ ਕਰ ਰਹੀ ਹੈ। ਕੀ ਮਾਂ ਕਹਿਣਾ ਕੁਝ? ਲੋਕ ਕੋਈ ਦੇਖ ਰਹੇ ਹੋਣਗੇ, ਕੋਈ ਕਹਿਣਾ?
ਮੈਂ ਕੀ ਕਹਿਣਾ ਮੈਂ?
ਹਾਂ।
ਕੀ ਆਖਾਂਗੀ?
ਹਾਂ। ਜੇ ਕਿਸੇ ਨੇ ਮਦਦ ਕਰਨੀ ਹੋਵੇ ਤਾਂ ਕਰ ਦੇਣ।
ਆਹੋ, ਚਲੋ ਉਹ ਤੇ ਕਿਸੇ ਦੀ ਮਰਜ਼ੀ ਹੈ ਨਾ ਫਿਰ।
ਹੂੰ।
ਹਾਂ, ਉਹ ਕਿਸੇ ਦੀ ਮਰਜ਼ੀ ਹੈ, ਕਿਸੇ ਨੂੰ ਕੀ ਕਹਿਣਾ।
ਹੂੰ।
ਤਾਂ ਬਿਲਕੁਲ ਬ- ਮਾਤਾ ਕਹਿੰਦੀ ਕਿ ਮਰਜ਼ੀ ਹੈ, ਕਿਸੇ ਨੂੰ ਕੀ ਕਹਿਣਾ। ਤਾਂ ਕੋਈ ਗੱਲ ਨਹੀਂ, ਮਾਤਾ ਫੜੂਗਾ ਬਾਂਹ ਜੇ ਉਹਨੇ ਦੁੱਖ ਦਿੱਤਾ ਹੈ, ਤਾਂ ਕੋਈ ਗੱਲ ਨਹੀਂ, ਉਹ ਭੇਜਦਾ ਹੈ ਹਮੇਸ਼ਾ ਬੰਦਿਆਂ ਨੂੰ ਨਾਲ, ਕੋਈ ਨਾ ਕੋਈ ਹੀਲਾ ਵਸੀਲਾ ਹੋ ਜਾਂਦਾ ਹੈ। ਤਾਂ ਜਰੂਰ ਬਾਈ, ਤੁਸੀਂ ਬ- ਇਸ ਵੀਡੀਓ ਨੂੰ ਦੇਖ ਕੇ ਅੱਗੇ ਸ਼ੇਅਰ ਕਰ ਸਕਦੇ ਹੋ ਔਰ ਪਤਾ ਵੀ ਕਰ ਸਕਦੇ ਹੋ ਜੇ ਕੋਈ ਮਦਦ ਕਰਨੀ ਚਾਹੁੰਦਾ ਹੈ। ਕੈਮਰਾਮੈਨ ਵਰਿੰਦਰ ਦੇ ਨਾਲ ਜਸਪਾਲ ਸਿੰਘ ਸੰਧੂ, ਦੀਨਾਨਗਰ, ਗੁਰਦਾਸਪੁਰ। ਇਹ ਇੱਕ ਕਮਰਾ ਹੈ ਬਾਈ, ਕਮਰੇ ਦੇ ਵਿੱਚ ਇੱਕ ਮੰਜਾ ਹੈ, ਉਹ ਵੀ ਟੁੱਟਾ, ਤੇ ਚੁੱਲ੍ਹਾ ਡਿੱਠਾ ਹੋਇਆ, ਪਤਾ ਨਹੀਂ ਫੁਲਕਾ ਇੱਕ ਪੱਕਦਾ ਹੋਣਾ ਕਿ ਨਹੀਂ। ਇਕੱਲੇ ਹੀ ਹੋ ਘਰ ਦੇ ਵਿੱਚ?
ਇਕੱਲੇ ਮੈਂ ਰਹਿੰਦੀ ਹਾਂ।
ਹੂੰ।
ਕੱਲੀਆਂ, ਜਿਹਨੂੰ ਮਰਜ਼ੀ ਪੁੱਛ ਲਓ, ਕੱਲੀ ਰਹਿੰਦੀ।
ਤਾਂ ਬੇਟੇ ਦੀ ਡੈਥ ਵੀ ਹੋ ਗਈ ਸੀਗੀ ਇੱਕ?
ਆਹੋ। ਅੰਨਾ ਨਾ ਪਾਣੀ ਹੈ ਇੱਥੇ, ਡਰਦੇ ਕੋਈ ਲੰਘਿਆ ਹੀ ਨਹੀਂ ਉੱਥੇ। ਐਵੇਂ ਕਾਹਨੂੰ ਆਖਾਂ, ਉਹਲੇ ਮੈਨੂੰ ਕੱਢ ਕੇ ਲੈ ਕੇ, ਜਿੱਲੇ ਪਾਣੀ ਚੜਿਆ ਨਾ, ਉਹਲੇ ਮੈਨੂੰ ਕੱਢ ਕੇ ਲੈ ਗਿਆ। ਗਾਇਬ ਹੋ ਗਏ ਸਭ, ਖਤਮ ਹੋ ਗਿਆ ਮੇਰਾ, ਕੋਈ ਚੀਜ਼ ਨਹੀਂ ਰਹੀ, ਲੀੜਾ ਕੱਪੜਾ ਕੋਈ ਨਹੀਂ ਬਚਿਆ ਮੇਰਾ। ਹਾਂ।
ਕੋਈ ਕਹਿਣਾ?
ਹਾਂ, ਕੀ ਕਹਿਣਾ ਮੈਂ?
ਹਾਂ।
ਕੀ ਆਖਾਂਗੀ?
ਹਾਂ, ਜੇ ਕਿਸੇ ਨੇ ਮਦਦ ਕਰਨੀ ਹੋਵੇ ਤਾਂ ਕਰ ਦੇਣ।
ਆਹੋ, ਚਲੋ ਉਹ ਤੇ ਕਿਸੇ ਦੀ ਮਰਜ਼ੀ ਹੈ ਨਾ ਫਿਰ।
ਤਾਂ ਲਗਾਤਾਰ ਤੁਹਾਨੂੰ ਹੜ੍ਹ ਪ੍ਰਭਾਵਿਤ ਇਲਾਕਿਆਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਕਿੰਨੇ ਮਾੜੇ ਹਾਲਾਤ ਜਿਹੜੇ ਨੇ ਉਹ ਪੰਜਾਬ ਦੇ ਲੋਕਾਂ ਦੇ ਬਣੇ ਹੋਏ ਨੇ, ਖਾਸ ਤੌਰ ਤੇ ਕਿਸਾਨ ਵੀਰ ਤੇ ਜਿਹੜਾ ਗਰੀਬ ਤਬਕਾ ਸੀਗਾ। ਆ ਇਹ ਇਸ ਘਰ ਦੇ ਵਿੱਚ ਪਹੁੰਚੇ ਹਾਂ। ਇਹ ਘਰ ਤਾਂ ਤੁਸੀਂ ਦੇਖ ਹੀ ਸਕਦੇ ਹੋ, ਆਲਮੋਸਟ ਇਹ ਖੰਡਰ ਹੀ ਹੈ, ਇੱਕ ਕਮਰਾ ਹੈ ਔਰ ਇਹ ਬਜ਼ੁਰਗ ਮਾਤਾ ਇਸ ਘਰ ਦੇ ਵਿੱਚ ਰਹਿੰਦੀ ਹੈ ਔਰ ਐਨ ਬਿਲਕੁਲ ਧੁੱਸੀ ਬੰਨ ਜਿਹੜਾ ਨਾ ਉਹ ਲਾਗੇ ਹੈ। ਜਦੋਂ ਧੁੱਸੀ ਬੰਨ ਟੁੱਟਿਆ ਤਾਂ ਇਹ ਪੂਰੇ ਪਿੰਡ ਦੇ ਵਿੱਚ ਪਾਣੀ ਭਰ ਗਿਆ, ਨੱਕੋ ਨੱਕ ਪਾਣੀ ਸੀ, ਬੰਦੇ ਡੁੱਬਦੇ ਆ ਜਿੱਦਾਂ ਪਿੰਡ ਦੇ ਲੋਕ ਕਹਿ ਰਹੇ ਆ। ਔਰ ਇਹ ਬਜ਼ੁਰਗ ਮਾਤਾ ਜਿਹੜੀ ਹੈ ਇਕੱਲੀ ਹੈ ਪਰਿਵਾਰ ਦੇ ਵਿੱਚ ਔਰ ਇਹ ਦੱਸ ਰਹੀ ਹੈ ਕਿ ਇਹਦੇ ਬੇਟੇ ਦੀ ਮੌਤ ਹੋ ਜਾਂਦੀ ਹੈ, ਇਹਦੇ ਬੇਟੇ ਦੀ ਡੈਥ ਹੋ ਜਾਂਦੀ ਹੈ ਔਰ ਇਹਦਾ ਸਹਾਰਾ ਹੋਰ ਕੋਈ ਨਹੀਂ ਹੈ, ਇਕੱਲੀ ਬਜ਼ੁਰਗ ਮਾਤਾ ਹੈ। ਇਹ ਇੱਕ ਕਮਰਾ ਹੈ ਬਾਈ, ਕਮਰੇ ਦੇ ਵਿੱਚ ਇੱਕ ਮੰਜਾ ਹੈ, ਉਹ ਵੀ ਟੁੱਟਾ, ਤੇ ਚੁੱਲ੍ਹਾ ਡਿੱਠਾ ਹੋਇਆ, ਪਤਾ ਨਹੀਂ ਫੁਲਕਾ ਇੱਕ ਪੱਕਦਾ ਹੋਣਾ ਕਿ ਨਹੀਂ, ਕਿ ਕੋਈ ਮਦਦ ਕਰਦਾ ਹੋਣਾ ਹੈ। ਤਾਂ ਇਹ ਬ- ਬੀਜੀ ਘਰ ਤੁਹਾਡਾ ਹੀ ਆ?
ਹਾਂਜੀ, ਘਰ ਮੇਰਾ ਹੀ ਹੈ।
ਇੱਕੋ ਹੀ ਕਮਰਾ?
ਆਹੋ, ਇਹ ਕਮਰੇ ਦੋਵੇਂ ਹੀ ਮੇਰੇ, ਫਿਰ ਇਹ ਟੁੱਟ ਗਏ ਨਾ।
ਅੱਛਾ।
ਹਾਂ।
ਇਹ ਇੱਕ ਬਚਿਆ?
ਹਾਂ।
ਤੇ ਇਕੱਲੇ ਹੀ ਹੋ ਘਰ ਦੇ ਵਿੱਚ?
ਕੱਲੇ ਮੈਂ ਰਹਿੰਦੀ ਹਾਂ।
ਹੂੰ।
ਕੱਲੀਆਂ, ਜਿਹਨੂੰ ਮਰਜ਼ੀ ਪੁੱਛ ਲਓ, ਕੱਲੀ ਰਹਿੰਦੀ।
ਤਾਂ ਬੇਟੇ ਦੀ ਡੈਥ ਵੀ ਹੋ ਗਈ ਸੀਗੀ ਇੱਕ?
ਆਹੋ।
ਹਾਂ।
ਕੀ ਕਰਨਾ ਮੈਂ?
ਤੇ ਇਹ ਸਾਰਾ ਹੜ੍ਹ ਦਾ ਹੀ ਪਾਣੀ ਆ? ਆ ਉਹਦੀ ਮਿੱਟੀ ਆ ਸਾਰੀ?
ਹੜ੍ਹ ਦਾ ਹੀ ਸਾਰਾ।
ਹੂੰ।
ਅੰਨਾ ਨਾ ਪਾਣੀ ਹੈ ਇੱਥੇ,
ਹੂੰ।
ਡਰਦੇ ਕੋਈ ਲੰਘਿਆ ਹੀ ਨਹੀਂ ਉੱਥੋਂ।
ਅੱਛਾ, ਜਦੋਂ ਪਾਣੀ ਆਇਆ ਉਦੋਂ ਇੱਥੇ ਘਰੇ ਇੱਥੇ ਬੈਠੇ ਸੀਗੇ?
ਉਹਲੇ ਮੈਨੂੰ ਲੈ ਗਏ ਕੱਢ ਕੇ ਉੱਧਰ ਦੇ।
ਅੱਛਾ, ਕੱਢ ਕੇ ਲੈ ਗਏ।
ਆਹ, ਐਵੇਂ ਕਾਹਨੂੰ ਆਖਾਂ, ਉਹਲੇ ਮੈਨੂੰ ਕੱਢ ਕੇ ਲੈ ਗਏ, ਜਿੱਲੇ ਪਾਣੀ ਚੜਿਆ ਨਾ, ਉਹਲੇ ਮੈਨੂੰ ਕੱਢ ਕੇ ਲੈ ਗਏ, ਹਾਂ।
ਅੱਛਾ, ਹੋਇਆ ਨਹੀਂ ਹੋਰ ਤਰ੍ਹਾਂ ਵੀ ਅਹ, ਇਹੀ ਤਾਂ ਇੱਕ ਬਚਿਆ ਕੋਲ, ਨਾ ਕੋਈ ਧੀ ਹੈ ਨਾ ਪੁੱਤ ਹੈ।
ਬਿਸਤਰੇ ਥੱਲੇ ਉਹ ਗਾਇਬ ਹੋ ਗਏ, ਸਭ ਖਤਮ ਹੋ ਗਿਆ ਮੇਰਾ, ਕੋਈ ਚੀਜ਼ ਨਹੀਂ ਰਹੀ, ਲੀੜਾ ਕੱਪੜਾ ਕੋਈ ਨਹੀਂ ਬਚਿਆ ਮੇਰਾ, ਹਾਂ।
ਸਭ ਖਰਾਬ ਹੋ ਗਿਆ।
ਸਭ ਗਾਇਬ ਹੋ ਗਿਆ।
ਤਾਂ ਹੁਣ ਰੋਟੀ ਪਾਣੀ ਦਾ ਕਿਵੇਂ ਕਿਵੇਂ ਗੁਜ਼ਾਰਾ ਕਰ ਰਹੇ ਹੋ?
ਰੋਟੀ ਪਾਣੀ ਦਾ ਤਰ੍ਹਾਂ ਹੀ ਸਰਕਾਰ ਵੱਲੋਂ ਮਿਲਦਾ ਰਾਸ਼ਨ, ਉਹ ਖਾ ਲਈ। ਕੋਹ ਤਰ੍ਹਾਂ ਪਿੰਡ ਦੇ ਮਤ ਕਹਤੇ ਨੇ ਗਏ, ਐਵੇਂ ਕਹਿੰਦੇ।
ਪਿੰਡ ਦੇ ਵੀ ਕਰਦੇ ਹੋ?
ਹਾਂ।
ਇਹੀ ਇੱਕੋ ਕਮਰਾ ਸੀਗਾ ਇਹ?
ਉਹ ਇਹ ਇਹੀ ਦੇਖੋ।
ਇਹ ਇਹ ਇਹ
ਗਏ ਤੇ ਹੁਣ ਤੇ।
ਅੱਛਾ, ਹੁਣ ਇਹ, ਹਾਂ, ਇਹ ਬਾਈ ਇਹ ਤਸਵੀਰਾਂ ਦਿਖਾ ਰਹੇ ਆ ਨਾਲ ਨਾਲ, ਤੁਸੀਂ ਦੇਖ ਹੀ ਸਕਦੇ ਹੋ ਕੈਮਰੇ 'ਚ ਵੀ। ਇੱਕ ਚੁੱਲ੍ਹਾ ਹੈ ਮਾਤਾ ਦਾ, ਇੱਕ ਮੰਜਾ ਸੀਗਾ, ਹਾਂ।
ਤੇ ਆਹ ਭਾਂਡੇ ਭੁੰਡੇ ਸਭ ਕੁ ਅੰਦਰੇ ਪਏ ਤੇ ਨੇ ਮੇਰੇ, ਸਭ ਕੁ- ਕੁਝ ਤੇ ਉਹ ਜਿਹੜਾ ਕੱਪੜਾ ਮੈਂ ਟੱਕੇ ਦਾ ਤਾਂ ਉਹ ਵੀ ਸਾਰਾ ਟੁੱਟ
ਅੱਛਾ, ਉਹ ਵੀ ਡਿੱਗ ਪਿਆ।
ਅਹ ਫਿਰ
ਬਚਿਆ ਕੋਈ ਲੀੜਾ ਕੱਪੜਾ ਕਿ ਨਹੀਂ ਬਸ?
ਕੋਈ ਨਹੀਂ ਬਚਿਆ, ਕੋਈ ਨਹੀਂ ਬਚਿਆ।
ਹੂੰ
ਮੈਨੂੰ ਇਹ ਗੱਲ ਦਾ ਕੀ ਪਤਾ ਕੀ ਬਣਨਾ ਮੇਰੇ ਨਾਲ।
ਹੂੰ
ਉਹਨੇ ਮੈਨੂੰ ਕੱਢ ਕੇ ਲੈ ਗਏ ਫਿਰ ਉਹ।
ਹੂੰ ਉਦਾਂ ਇੱਥੇ ਹੀ ਸੌਂਦੇ ਸੀਗੇ ਰਾਤ ਨੂੰ ਕਿਵੇਂ?
ਆਹੋ, ਇੱਥੇ ਤਾਂ।
ਹੂੰ
ਇੱਥੇ ਮੇਰੇ ਦੋ ਮੰਜੇ ਆਇਆ ਗਿਆ ਰਿਸ਼ਤੇਦਾਰ ਮੇਰੇ ਕੋਲ ਆਉਂਦਾ ਸੀ।
ਅੱਛਾ।
ਆਹ।
ਤੇ ਉਹ ਕਿੱਦਾਂ ਬਣਾਇਆ ਸੀ ਸਮਾਨ ਇਹ ਮੰਜੇ ਵਗੈਰਾ ਇਹ ਹੋਰ?
ਧੀ ਨਾ ਧੀ ਵੀ ਮੈਂ ਕਰੰਤੀ ਇਹ ਜਵਾਈ ਹੈ ਇੱਕ।
ਅੱਛਾ।
ਹਾਂ, ਉਹ ਆਉਂਦੇ ਹੀ ਕਿਸੇ ਵੇਲੇ ਤੇ ਉਹ ਆਪਣੇ ਬਹਿਣ ਖੜੋਣ ਵਾਸਤੇ, ਰਾਤ ਨਹੀਂ ਰਹਿਣਾ ਉਹਨਾਂ ਨੇ।
ਹੂੰ ਅੱਛਾ।
ਹਾਂ, ਚੱਲ ਬੰਦੇ।
ਆ ਮਾੜੀ ਮੋਟੀ ਕੰਧ ਹੈਗੀ ਕਿ ਵੀ ਇਦਾਂ ਸੀਗੀ ਇਹ ਸਾਰੀ?
ਉਹ ਵੀ ਟੁੱਟ ਗਿਆ।
ਹਾਂ।
ਹਾਂ, ਸਭ ਕੁਛ ਟੁੱਟ ਗਿਆ।
ਤਾਂ ਇਹ ਨੇ ਬਾਈ ਇਹ ਹਾਲਾਤ ਤੁਹਾਨੂੰ ਦਿਖਾ ਦਿੰਨੇ। ਦੋ ਕੁ ਕਮਰੇ ਹੀ, ਇੱਕ ਦੀ ਉਹ ਪਹਿਲਾਂ ਛੱਤ ਡਿੱਗ ਚੁੱਕੀ ਆ ਤੇ ਇਹ ਵੀ ਡਿੱਗਣ ਦੇ ਕਿਨਾਰੇ ਐਨ ਬਿਲਕੁਲ, ਬਜ਼ੁਰਗ ਮਾਤਾ। ਅੱਛਾ, ਇਹ ਤੁਸੀਂ ਤਾਲਾ ਹੱਥ ਦੇ ਵਿੱਚ ਤਾਲਾ ਮਾਰ ਕੇ ਗਏ ਬਾਅਦ ਦੇ ਵਿੱਚ ਬਾਹਰ?
ਤਾਲਾ ਮਾਰ ਕੇ ਜਾਨੀ ਆ।
ਅੱਛਾ।
ਜਿੱਥੇ ਜਾਵਾਂ ਤਾਲਾ ਮਾਰ ਕੇ ਜਾਨੀ ਆ। ਇਹ ਹੁਣ ਖੋਲਿਆ, ਹਾਂ।
ਅੱਛਾ, ਤਾਲਾ ਮਾਰ ਕੇ ਜਾਂਦੇ ਹੋ ਇਸ ਨੂੰ?
ਮਾਰ ਕੇ ਜਾਨੀ ਜਿੱਥੇ ਜਾਨੀ।
ਹੂੰ।
ਮੈਂ ਕੰਨੂ ਕਰੋ ਜਿੰਨੂੰ ਮਰਜ਼ੀ ਪੁੱਛ ਲਓ। ਹਾਂ।
ਪਰ ਹੁਣ ਆ ਕੀ ਕਰੋਗੇ, ਤਾਂ ਮਿੱਟੀ ਬਹੁਤ ਜੰਮ ਗਈ, ਬੜੀ ਰੱਬਲ ਆ ਗਈ ਇੱਥੇ।
ਇਹ ਵੜਨ ਹੀ ਨਹੀਂ ਦਿੰਦਾ ਮੈਨੂੰ ਕੋਈ ਇੱਥੇ।
ਹੂੰ
ਤੂੰ ਮਰਨਾ ਉੱਤੇ ਜਾ ਕੇ, ਨਹੀਂ ਤੇ ਕਿੱਥੇ ਖੜੋਵਾਂ, ਬਹਿਣ ਨੂੰ ਜਗ੍ਹਾ ਨਹੀਂ, ਖੜੋਣ ਨੂੰ ਜਗ੍ਹਾ ਨਹੀਂ, ਕਿੱਥੇ ਬੈਠਾ।
ਹੂੰ।
ਤਾਂ ਹੁਣ ਇਹ ਤਾਲੇ ਮਾਰਨ ਜੋਗਾ ਤਾਂ ਰਿਹਾ ਹੀ ਨਹੀਂ, ਅੰਦਰ ਸਮਾਨ ਕੋਈ ਸਾਰਾ ਖਰਾਬ ਹੋ ਗਿਆ ਹੁਣ।
ਖਰਾਬ ਹੋ ਗਿਆ, ਕੀ ਕਰਾਂ ਹੁਣ? ਸੁੱਕੇਗਾ ਕਿਤੇ ਤੇ ਫੇਰ ਹੀ ਇਕੱਠਾ ਕਰਾਂਗੇ, ਕੀ ਕਰਾਂ ਹੁਣ? ਹਾਂ।
ਕੋਈ ਆਇਆ, ਕਿਸੇ ਨੇ ਕਿਹਾ ਕਿ ਕੋਈ ਨਹੀਂ ਕਰ ਦਾਂਗੇ ਮਦਦ?
ਅਹ ਅੰਦਰ ਨਹੀਂ ਵੜਨ ਦਿੰਦੇ, ਅੰਦਰ ਗਲੇ ਹੋਏ ਤੇ ਨੇ, ਬਾਲੇ ਸਾਰੇ ਠਾਂ ਹੋ ਗਏ ਤੇ ਨੇ।
ਅੱਛਾ।
ਹਾਂ, ਗਲੇ ਹੋ ਗਏ ਤੇ ਨੇ।
ਤਾਂ ਇਹ ਨੇ ਬਾਈ ਹਾਲਾਤ, ਇਹ ਤਸਵੀਰਾਂ ਦਿਖਾ ਰਹੇ ਆ। ਇੱਧਰ ਵੀ ਆਪਣੇ ਇੰਨੀ ਮਿੱਟੀ ਹੈ ਕਿ ਲਾ ਲਓ ਕਿ ਥੱਲੇ ਪੈਰ ਖੁੱਭ ਜਾਂਦਾ ਹੈ ਅਜੇ ਵੀ, ਤੇ ਹਿਸਾਬ ਲਾ ਲਓ ਕਿ ਕਿੰਨੀ ਰੱਬਲ ਜਿਹੜੀ ਹੈ ਇੱਧਰ ਚੜੀ ਹੋਏਗੀ। ਆ ਸਾਰਾ ਜਿਹੜਾ ਘਰ ਹੈ, ਆਹ ਛੱਤ ਜਿਹੜੀ ਉਹ ਟੁੱਟ ਚੁੱਕੀ ਆ, ਤੇ ਆ ਵੀ ਇੱਕ ਅੰਦਰ ਆਲਮੋਸਟ ਖਤਮ ਦੇ ਕਿਨਾਰੇ ਹੀ ਆ। ਮਿੱਟੀ ਬਹੁਤ ਜ਼ਿਆਦਾ ਥੱਲੇ ਜਿਹੜੀ ਉਹ ਜਮ੍ਹਾਂ ਹੋ ਚੁੱਕੀ ਹੈ। ਤੇ ਇਕੱਲੀ ਬਜ਼ੁਰਗ ਮਾਤਾ ਹੈ। ਮਾਤਾ, ਨਾਂ ਕੀ ਹੈ ਤੁਹਾਡਾ?
ਮੇਰਾ ਨਾਂ ਲਾਜੋ।
ਅੱਛਾ, ਠੀਕ ਹੈ, ਇਹ ਮਾਤਾ ਲਾਜੋ ਹੈ ਬਾਈ। ਅ, ਲੋੜ ਤਾਂ ਹਰੇਕ ਕਿਸੇ ਨੂੰ ਆ, ਪਰ ਫਿਰ ਵੀ ਜੇ ਕੋਈ ਇਸ ਮਾਂ ਦੀ, ਬਜ਼ੁਰਗ ਮਾਤਾ ਦੀ, ਕਿਉਂਕਿ ਜਿਹੜੇ ਹਾਲਾਤ ਨੇ, ਮਦਦ ਕਰਨੀ ਚਾਹੁੰਦਾ ਹੈ, ਤਾਂ ਉਹ ਜ਼ਰੂਰ ਇਹਨਾਂ ਤੱਕ ਪਹੁੰਚ ਜਿਹੜੀ ਉਹ ਕਰ ਸਕਦਾ ਹੈ, ਪਿੰਡ ਦੇ ਲੋਕਾਂ ਤੱਕ ਜਾਂ ਇਹਨਾਂ ਤੱਕ। ਬਹੁਤ ਮਾੜੇ ਹਾਲਾਤ ਹੈ ਕੁੱਲ ਮਿਲਾ ਕੇ। ਅਸੀਂ ਹਰੇਕ ਘਰ ਜਾ ਰਹੇ ਹਾਂ, ਹਰੇਕ ਪਿੰਡ ਦੀ ਵੀ ਗੱਲ ਕਰ ਰਹੇ ਹਾਂ, ਤਾਂ ਹੜ੍ਹ ਦੇ ਪਾਣੀ ਦੇ ਕਰਕੇ ਬਹੁਤ ਬੁਰੇ ਹਾਲਾਤ ਨੇ। ਇਹ ਅਸੀਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਮਾਂ ਫਰਿਆਦ ਵੀ ਕਰ ਰਹੀ ਹੈ। ਕੀ ਮਾਂ ਕਹਿਣਾ ਕੁਝ? ਲੋਕ ਕੋਈ ਦੇਖ ਰਹੇ ਹੋਣਗੇ, ਕੋਈ ਕਹਿਣਾ?
ਮੈਂ ਕੀ ਕਹਿਣਾ, ਮੈਂ ਕੀ ਆਖਾਂਗੀ?
ਹਾਂ। ਹਾਂ, ਜੇ ਕਿਸੇ ਨੇ ਮਦਦ ਕਰਨੀ ਹੋਵੇ ਤਾਂ ਕਰ ਦੇਣ।
ਆਹੋ, ਚਲੋ ਉਹ ਤੇ ਕਿਸੇ ਦੀ ਮਰਜ਼ੀ ਹੈ ਨਾ ਫਿਰ।
ਹੂੰ।
ਹਾਂ, ਉਹ ਕਿਸੇ ਦੀ ਮਰਜ਼ੀ ਹੈ, ਕਿਸੇ ਨੂੰ ਕੀ ਕਹਿਣਾ।
ਹੂੰ। ਤਾਂ ਬਿਲਕੁਲ ਬ- ਮਾਤਾ ਕਹਿੰਦੀ ਕਿ ਮਰਜ਼ੀ ਹੈ, ਕਿਸੇ ਨੂੰ ਕੀ ਕਹਿਣਾ। ਤਾਂ ਕੋਈ ਗੱਲ ਨਹੀਂ, ਮਾਤਾ ਫੜੂਗਾ ਬਾਂਹ, ਜੇ ਉਹਨੇ ਦੁੱਖ ਦਿੱਤਾ ਹੈ, ਤਾਂ ਕੋਈ ਗੱਲ ਨਹੀਂ, ਉਹ ਭੇਜਦਾ ਹੈ ਹਮੇਸ਼ਾ ਬੰਦਿਆਂ ਨੂੰ ਨਾਲ, ਕੋਈ ਨਾ ਕੋਈ ਹੀਲਾ ਵਸੀਲਾ ਹੋ ਜਾਂਦਾ ਹੈ। ਤਾਂ ਜਰੂਰ ਬਾਈ ਤੁਸੀਂ ਬ- ਇਸ ਵੀਡੀਓ ਨੂੰ ਦੇਖ ਕੇ ਅੱਗੇ ਸ਼ੇਅਰ ਕਰ ਸਕਦੇ ਹੋ ਔਰ ਪਤਾ ਵੀ ਕਰ ਸਕਦੇ ਹੋ ਜੇ ਕੋਈ ਮਦਦ ਕਰਨੀ ਚਾਹੁੰਦਾ ਹੈ। ਕੈਮਰਾਮੈਨ ਵਰਿੰਦਰ ਦੇ ਨਾਲ ਜਸਪਾਲ ਸਿੰਘ ਸੰਧੂ, ਦੀਨਾਨਗਰ, ਗੁਰਦਾਸਪੁਰ। ਇਹ ਇੱਕ ਕਮਰਾ ਹੈ ਬਾਈ, ਕਮਰੇ ਦੇ ਵਿੱਚ ਇੱਕ ਮੰਜਾ ਹੈ, ਉਹ ਵੀ ਟੁੱਟਾ, ਤੇ ਚੁੱਲ੍ਹਾ ਡਿੱਠਾ ਹੋਇਆ, ਪਤਾ ਨਹੀਂ ਫੁਲਕਾ ਇੱਕ ਪੱਕਦਾ ਹੋਣਾ ਕਿ ਨਹੀਂ। ਇਕੱਲੇ ਹੀ ਹੋ ਘਰ ਦੇ ਵਿੱਚ?
ਇਕੱਲੇ ਮੈਂ ਰਹਿੰਦੀ ਹਾਂ।
ਹੂੰ।
ਕੱਲੀਆਂ, ਜਿਹਨੂੰ ਮਰਜ਼ੀ ਪੁੱਛ ਲਓ, ਕੱਲੀ ਰਹਿੰਦੀ।
ਤਾਂ ਬੇਟੇ ਦੀ ਡੈਥ ਵੀ ਹੋ ਗਈ ਸੀਗੀ ਇੱਕ?
ਆਹੋ। ਇੰਨਾ ਇੰਨਾ ਪਾਣੀ ਹੈ ਇੱਥੇ, ਡਰਦੇ ਕੋਈ ਲੰਘਿਆ ਹੀ ਨਹੀਂ ਉੱਥੇ। ਐਵੇਂ ਕਾਹਨੂੰ ਆਖਾਂ, ਉਹਲੇ ਮੈਨੂੰ ਕੱਢ ਕੇ ਲੈ ਕੇ, ਜਿੱਲੇ ਪਾਣੀ ਚੜਿਆ ਨਾ, ਉਹਲੇ ਮੈਨੂੰ ਕੱਢ ਕੇ ਲੈ ਗਿਆ। ਗਾਇਬ ਹੋ ਗਏ ਸਭ, ਖਤਮ ਹੋ ਗਿਆ ਮੇਰਾ, ਕੋਈ ਚੀਜ਼ ਨਹੀਂ ਰਹੀ, ਲੀੜਾ ਕੱਪੜਾ ਕੋਈ ਨਹੀਂ ਬਚਿਆ ਮੇਰਾ। ਹਾਂ।
ਕੋਈ ਕਹਿਣਾ?
ਮੈਂ ਕੀ ਕਹਿਣਾ, ਮੈਂ ਕੀ ਆਖਾਂਗੀ?
ਹਾਂ। ਹਾਂ, ਜੇ ਕਿਸੇ ਨੇ ਮਦਦ ਕਰਨੀ ਹੋਵੇ ਤਾਂ ਕਰ ਦੇਣ।
ਆਹੋ, ਚਲੋ ਉਹ ਤੇ ਕਿਸੇ ਦੀ ਮਰਜ਼ੀ ਹੈ ਨਾ ਫਿਰ।
ਤਾਂ ਲਗਾਤਾਰ ਤੁਹਾਨੂੰ ਹੜ੍ਹ ਪ੍ਰਭਾਵਿਤ ਇਲਾਕਿਆਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਕਿੰਨੇ ਮਾੜੇ ਹਾਲਾਤ ਜਿਹੜੇ ਨੇ ਉਹ ਪੰਜਾਬ ਦੇ ਲੋਕਾਂ ਦੇ ਬਣੇ ਹੋਏ ਨੇ, ਖਾਸ ਤੌਰ ਤੇ ਕਿਸਾਨ ਵੀਰ ਤੇ ਜਿਹੜਾ ਗਰੀਬ ਤਬਕਾ ਸੀਗਾ। ਇਹ ਇਸ ਘਰ ਦੇ ਵਿੱਚ ਪਹੁੰਚੇ ਹਾਂ। ਇਹ ਘਰ ਤਾਂ ਤੁਸੀਂ ਦੇਖ ਹੀ ਸਕਦੇ ਹੋ, ਆਲਮੋਸਟ ਇਹ ਖੰਡਰ ਹੀ ਹੈ, ਇੱਕ ਕਮਰਾ ਹੈ ਔਰ ਇਹ ਬਜ਼ੁਰਗ ਮਾਤਾ ਇਸ ਘਰ ਦੇ ਵਿੱਚ ਰਹਿੰਦੀ ਹੈ ਔਰ ਐਨ ਬਿਲਕੁਲ ਧੁੱਸੀ ਬੰਨ ਜਿਹੜਾ ਨਾ ਉਹ ਲਾਗੇ ਹੈ। ਜਦੋਂ ਧੁੱਸੀ ਬੰਨ ਟੁੱਟਿਆ ਤਾਂ ਇਹ ਪੂਰੇ ਪਿੰਡ ਦੇ ਵਿੱਚ ਪਾਣੀ ਭਰ ਗਿਆ, ਨੱਕੋ ਨੱਕ ਪਾਣੀ ਸੀ, ਬੰਦੇ ਡੁੱਬਦੇ ਆ ਜਿੱਦਾਂ ਪਿੰਡ ਦੇ ਲੋਕ ਕਹਿ ਰਹੇ ਆ। ਔਰ ਇਹ ਬਜ਼ੁਰਗ ਮਾਤਾ ਜਿਹੜੀ ਹੈ ਇਕੱਲੀ ਹੈ ਪਰਿਵਾਰ ਦੇ ਵਿੱਚ ਔਰ ਇਹ ਦੱਸ ਰਹੀ ਹੈ ਕਿ ਇਹਦੇ ਬੇਟੇ ਦੀ ਮੌਤ ਹੋ ਜਾਂਦੀ ਹੈ, ਇਹਦੇ ਬੇਟੇ ਦੀ ਡੈਥ ਹੋ ਜਾਂਦੀ ਹੈ ਔਰ ਇਹਦਾ ਸਹਾਰਾ ਹੋਰ ਕੋਈ ਨਹੀਂ ਹੈ, ਇਕੱਲੀ ਬਜ਼ੁਰਗ ਮਾਤਾ ਹੈ। ਇਹ ਇੱਕ ਕਮਰਾ ਹੈ ਬਾਈ, ਕਮਰੇ ਦੇ ਵਿੱਚ ਇੱਕ ਮੰਜਾ ਹੈ, ਉਹ ਵੀ ਟੁੱਟਾ ਤੇ ਚੁੱਲ੍ਹਾ ਡਿੱਠਾ ਹੋਇਆ, ਪਤਾ ਨਹੀਂ ਫੁਲਕਾ ਇੱਕ ਪੱਕਦਾ ਹੋਣਾ ਕਿ ਨਹੀਂ, ਕਿ ਕੋਈ ਮਦਦ ਕਰਦਾ ਹੋਣਾ। ਤਾਂ ਇਹ ਬੀਜੀ ਘਰ ਤੁਹਾਡਾ ਹੀ ਆ?
ਹਾਂਜੀ, ਘਰ ਮੇਰਾ ਹੀ ਹੈ।
ਇੱਕੋ ਹੀ ਕਮਰਾ?
ਆਹੋ, ਇਹ ਕਮਰੇ ਦੋਵੇਂ ਹੀ ਮੇਰੇ, ਫਿਰ ਇਹ ਟੁੱਟ ਗਏ ਨਾ।
ਅੱਛਾ, ਇਹ ਇੱਕ ਬਚਿਆ ਹੁਣ।
ਹਾਂ। ਹਾਂ।
ਤੇ ਇਕੱਲੇ ਹੀ ਹੋ ਘਰ ਦੇ ਵਿੱਚ?
ਕੱਲੇ ਮੈਂ ਰਹਿੰਦੀ ਹਾਂ।
ਹੂੰ।
ਕੱਲੀਆਂ, ਜਿਹਨੂੰ ਮਰਜ਼ੀ ਪੁੱਛ ਲਓ, ਕੱਲੀ ਰਹਿੰਦੀ।
ਤਾਂ ਬੇਟੇ ਦੀ ਡੈਥ ਵੀ ਹੋ ਗਈ ਸੀਗੀ ਇੱਕ?
ਆਹੋ।
ਹਾਂ।
ਕੀ ਕਰਨਾ ਮੈਂ?
ਤੇ ਇਹ ਸਾਰਾ ਹੜ੍ਹ ਦਾ ਹੀ ਪਾਣੀ ਆ? ਆ ਉਹਦੀ ਮਿੱਟੀ ਹੈ ਸਾਰੀ?
ਹੜ੍ਹ ਦਾ ਹੀ ਸਾਰਾ।
ਹੂੰ।
ਇੰਨਾ ਇੰਨਾ ਪਾਣੀ ਹੈ ਇੱਥੇ।
ਹੂੰ।
ਡਰਦੇ ਕੋਈ ਲੰਘਿਆ ਹੀ ਨਹੀਂ ਉੱਥੋਂ।
ਹੂੰ। ਅੱਛਾ, ਜਦੋਂ ਪਾਣੀ ਆਇਆ ਉਦੋਂ ਇੱਥੇ ਘਰੇ ਇੱਥੇ ਬੈਠੇ ਸੀਗੇ?
ਉਹਲੇ ਮੈਨੂੰ ਲੈ ਗਏ ਕੱਢ ਕੇ ਉੱਧਰ ਦੇ।
ਅੱਛਾ, ਕੱਢ ਕੇ ਲੈ ਗਏ।
ਆਹੋ, ਐਵੇਂ ਕਾਹਨੂੰ ਆਖਾਂ, ਉਹਲੇ ਮੈਨੂੰ ਕੱਢ ਕੇ ਲੈ ਗਏ, ਜਿੱਲੇ ਪਾਣੀ ਚੜਿਆ ਨਾ ਉਹਲੇ ਮੈਨੂੰ ਕੱਢ ਕੇ ਲੈ ਗਏ।
ਹੂੰ।
ਹਾਂ।
ਅੱਛਾ, ਹੋਇਆ ਨਹੀਂ ਹੋਰ ਤਰ੍ਹਾਂ ਵੀ ਅਹ, ਇਹੀ ਤਾਂ ਇੱਕ ਬਚਿਆ ਕੋਲ, ਨਾ ਕੋਈ ਧੀ ਹੈ ਨਾ ਪੁੱਤ ਹੈ।
ਬਿਸਤਰੇ ਥੱਲੇ ਉਹ ਗਾਇਬ ਹੋ ਗਏ, ਸਭ ਖਤਮ ਹੋ ਗਿਆ ਮੇਰਾ, ਕੋਈ ਚੀਜ਼ ਨਹੀਂ ਰਹੀ, ਲੀੜਾ ਕੱਪੜਾ ਕੋਈ ਨਹੀਂ ਬਚਿਆ ਮੇਰਾ।
ਹੂੰ। ਹੂੰ।
ਹਾਂ, ਕੁਛ ਸਭ ਗਾਇਬ ਹੋ ਗਿਆ।
ਸਭ ਖਰਾਬ ਹੋ ਗਿਆ। ਹੂੰ। ਤਾਂ ਹੁਣ ਰੋਟੀ ਪਾਣੀ ਦਾ ਕਿਵੇਂ ਕਿਵੇਂ ਗੁਜ਼ਾਰਾ ਕਰ ਰਹੇ ਹੋ?
ਰੋਟੀ ਪਾਣੀ ਦਾ ਤਰ੍ਹਾਂ ਹੀ ਸਰਕਾਰ ਵੱਲੋਂ ਮਿਲਦਾ ਰਾਸ਼ਨ ਉਹ ਖਾ ਲਈ, ਕੋਹ ਤਰ੍ਹਾਂ ਪਿੰਡ ਦੇ ਮਤ ਕਹਤੇ ਨੇ ਗਏ, ਐਵੇਂ ਕਹਿੰਦੇ।
ਹੂੰ। ਹੂੰ। ਅੱਛਾ, ਪਿੰਡ ਦੇ ਵੀ ਕਰਦੇ ਹੋ?
ਹਾਂ।
ਅੱਛਾ, ਇਹੀ ਇੱਕੋ ਕਮਰਾ ਸੀਗਾ ਇਹ?
ਆਹੋ, ਇਹ ਇਹੀ ਤੇ ਕੋ ਹੀ ਪਹਿਲਾਂ ਢਹਿ ਗਏ ਤੇ ਹੁਣ ਢਹਿ।
ਹੂੰ, ਇਹ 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 ਅੱਛਾ, ਹੁਣ ਇਹ, ਹਾਂ, ਇਹ ਬਾਈ ਇਹ ਤਸਵੀਰਾਂ ਦਿਖਾ ਰਹੇ ਆ ਨਾਲ ਨਾਲ, ਤੁਸੀਂ ਦੇਖ ਹੀ ਸਕਦੇ ਹੋ ਕੈਮਰੇ 'ਚ ਵੀ। ਇੱਕ ਚੁੱਲ੍ਹਾ ਹੈ ਮਾਤਾ ਦਾ, ਇੱਕ ਮੰਜਾ ਸੀਗਾ। ਹਾਂ।
ਤੇ ਆਹ ਭਾਂਡੇ ਭੁੰਡੇ ਸਭ ਕੁਝ ਅੰਦਰ ਹੀ ਪਏ ਤੇ ਨੇ ਮੇਰੇ।
ਹੂੰ।
ਸਭ ਕੁ- ਕੁਝ ਉਹਦੇ ਉਹ ਜਿਹੜਾ ਕੱਪੜਾ ਮੈਂ ਟੱਕੇ ਦਾ ਤਾਂ ਉਹ ਵੀ ਸਾਰਾ ਢਹਿ।
ਅੱਛਾ, ਉਹ ਵੀ ਡਿੱਗ ਪਿਆ।
ਅਹ ਫਿਰ
ਬਚਿਆ ਕੋਈ ਲੀੜਾ ਕੱਪੜਾ ਕਿ ਨਹੀਂ ਬਸ?
ਕੋਈ ਨਹੀਂ ਬਚਿਆ, ਕੋਈ ਨਹੀਂ ਬਚਿਆ।
ਹੂੰ। ਹੂੰ।
ਮੈਨੂੰ ਇਹ ਗੱਲ ਦਾ ਕੀ ਪਤਾ ਕੀ ਬਣਨਾ ਮੇਰੇ ਨਾਲ।
ਹੂੰ।
ਉਹਨੇ ਮੈਨੂੰ ਕੱਢ ਕੇ ਲੈ ਗਏ ਫਿਰ ਉਹ।
ਹੂੰ।
ਉਦਾਂ ਇੱਥੇ ਹੀ ਸੌਂਦੇ ਸੀਗੇ ਰਾਤ ਨੂੰ ਕਿਵੇਂ?
ਆਹੋ, ਇੱਥੇ ਤਾਂ ਇੱਥੇ ਮੇਰੇ ਦੋ ਮੰਜੇ ਆਇਆ ਗਿਆ ਰਿਸ਼ਤੇਦਾਰ ਮੇਰੇ ਕੋਲ ਆਉਂਦਾ ਸੀ।
ਹੂੰ। ਅੱਛਾ।
ਆਹੋ।
ਤੇ ਉਹ ਕਿੱਦਾਂ ਬਣਾਇਆ ਸੀ ਸਮਾਨ ਇਹ ਮੰਜੇ ਵਗੈਰਾ ਇਹ ਹੋਰ?
ਧੀ ਨਾ ਧੀ ਵੀ ਮੈਂ ਕਰੰਤੀ ਇਹ ਜਵਾਈ ਹੈ ਇੱਕ।
ਅੱਛਾ।
ਹਾਂ, ਉਹ ਆਉਂਦੇ ਹੀ ਕਿਸੇ ਵੇਲੇ ਤੇ ਉਹ ਆਪਣੇ ਬਹਿਣ ਖਲੋਣ ਵਾਸਤੇ, ਰਾਤ ਨਹੀਂ ਰਹਿਣਾ ਉਹਨਾਂ ਨੇ।
ਹੂੰ। ਅੱਛਾ।
ਹਾਂ, ਚੱਲ ਜਾਂਦੇ।
ਆ ਮਾੜੀ ਮੋਟੀ ਕੰਧ ਹੈਗੀ ਕਿ ਵੀ ਇਦਾਂ ਸੀਗੀ ਇਹ ਸਾਰੀ?
ਇਹ ਵੀ ਟੁੱਟ ਗਿਆ।
ਹਾਂ।
ਹਾਂ, ਆਹ ਕੋ ਟੁੱਟ ਗਿਆ।
ਠੀਕ। ਹੂੰ। ਤਾਂ ਇਹ ਨੇ ਬਾਈ ਇਹ ਹਾਲਾਤ ਤੁਹਾਨੂੰ ਦਿਖਾ ਦਿੰਨੇ। ਦੋ ਕੁ ਕਮਰੇ ਸੀ, ਇੱਕ ਦੀ ਉਹ ਪਹਿਲਾਂ ਛੱਤ ਡਿੱਗ ਚੁੱਕੀ ਆ ਤੇ ਇਹ ਵੀ ਡਿੱਗਣ ਦੇ ਕਿਨਾਰੇ ਐਨ ਬਿਲਕੁਲ ਬਜ਼ੁਰਗ ਮਾਤਾ। ਅੱਛਾ, ਇਹ ਤੁਸੀਂ ਤਾਲਾ ਹੱਥ ਦੇ ਵਿੱਚ ਤਾਲਾ ਮਾਰ ਕੇ ਗਏ ਬਾਅਦ ਦੇ ਵਿੱਚ ਬਾਹਰ?
ਇਹ ਤਾਲਾ ਮਾਰ ਕੇ ਜਾਨੀ ਆ।
ਅੱਛਾ।
ਜਿੱਥੇ ਜਾਵਾਂ ਤਾਲਾ ਮਾਰ ਕੇ ਜਾਨੀ ਆ। ਇਹ ਹੁਣ ਖੋਲਿਆ। ਹਾਂ।